ਆਹ ਦੇਖ ਲਓ ਬਾਈ, ਚੌਲਾਂ ਤੋਂ ਪਹਿਲਾਂ ਮਟੀਰੀਅਲ ਨਿਕਲਦਾ। ਆਹ ਵੇ, ਆਹ ਡਾਈ ਨੇ ਬਣਾਉਣੇ ਆ ਚੌਲ। ਆਹ ਵੇ, ਮੂਹਰੇ ਨਹੀਂ ਲੱਗੀ ਵੀ ਇਹਦੇ, ਪੱਤੀ ਲੱਗੀ ਵੀ ਆ ਤਿੱਖੀ ਕਰਕੇ। ਇਹਨੇ ਆ ਮੋਟਰ ਤੇ ਪੁਲੀ ਚੜ੍ਹ ਜਾਣੀ ਆ ਤੇ ਇਹਨੇ ਘੁਮਾਈ ਜਾਣਾ। ਬੈਲਟ ਬਾਅਦ ਚ ਹੀ ਚੜ੍ਹੂ। ਲੈ ਵੀ, ਹੁਣ ਬਣਾਊ ਭਮੀਰੀ, ਦਿਖਾਉਣਾ, ਦੇਖੀ ਜਾਇਓ। ਕਰ ਦੇ ਭਾਈ ਚਾਲੂ।
तेल लगा के चालू किया तो बंद क्या रहता?
ਲਾ ਦੇ ਤੇਲ ਤੂਲ ਚੰਗੀ ਤਰ੍ਹਾਂ ਹੈ।
हाँ। चालू करो।
ਹਾਂ, ਉੱਪਰਲਾ, ਉੱਪਰਲਾ।
ये ऊपर का, ऊपर का।
ਆਵੇ ਮਾੜੇ ਮਾੜੇ ਨਿਕਲੀ ਜਾਂਦੇ ਆ ਨਾ, ਉਵੇਂ ਕੱਟੀ ਆਉਂਦਾ ਬਲੇਡ ਮੂਹਰੋਂ ਤੇ ਚੌਲ ਬਣੀ ਜਾਂਦੇ ਆ।
चिकन तंदूरी।
ਚਿਕਨ ਕੋਰਮਾ ਹੈ। ਉਹ ਕਿੱਥੇ ਰੱਖਤੀ ਉਹ ਲਾਤੀ ਆ ਜਿਹੜੀ ਨਿਕਲੀ ਆ ਵਿੱਚੋਂ ਮਾਲ? ਉੱਥੋਂ ਜਦੋਂ ਨਿਕਲਦੇ ਆ ਨਾ ਬਾਈ, ਆਵੇ ਪੂਰਾ ਐਨ ਗਰਮ ਹੁੰਦੇ ਆ, ਹੱਥ ਨਹੀਂ ਲੱਗਦਾ, ਭਾਫਾਂ ਨਿਕਲੀ ਜਾਂਦੀਆਂ। ਵੇਖ, ਆਵੇ, ਆ ਭਾਫਾਂ ਕਿਵੇਂ ਨਿਕਲੀ ਜਾਂਦੀਆਂ, ਵੇਖਿਆ? ਤੇ ਆਵੇ, ਇਹ ਗਿੱਲੇ ਆ, ਇਹ ਬਣੇ ਬਣਨ ਨਹੀਂ ਲੱਗੇਗੇ। ਆਹ ਚੀਜ਼ ਬਣੀ ਜਾਂਦੀ ਆ ਜੀ। ਹੁਣ ਬਣਨਗੇ ਚੌਲ, ਆਹ ਵੇਖ, ਹੁਣ ਬਣਨ ਲੱਗ ਗਏ। ਆਹ ਵੇ, ਆਹ ਚੌਲ ਆ ਨਾ ਇਹ, ਆਵੇ, ਇਹ ਆਵੇ ਗਿੱਲੇ ਆ, ਪੂਰੇ ਗਿੱਲੇ ਆ। ਲੈ, ਆਵੇ ਆਟਾ ਬਣ ਗਿਆ ਨਾ, ਲੈ, ਗਿੱਲੇ ਆ ਹੁਣ ਇਹ। ਇਹ ਪੱਖਾ ਛੱਡਿਆ ਹੋਇਆ ਹੁੰਦਾ ਉਹ ਤਾਂਹ ਵਾਲਾ, ਤੇ ਉਸ ਤੋਂ ਬਾਅਦ ਆ ਗਿਆ ਪੱਖਾ ਇਹਦੇ ਵਿੱਚ। ਆਹ ਪੱਖਾ ਲੱਗਿਆ ਹੋਇਆ ਇੱਥੇ, ਇਹਨੇ ਸਾਰੀ ਜਾਣੇ ਆ ਇੱਥੋਂ, ਨਾਲੇ ਤਾਂਹ ਚੜ੍ਹਾਈ ਜਾਂਦਾ ਇਹ। ਆਵੇ ਇੱਥੋਂ ਹੀ ਤਾਂਹ ਚੜ੍ਹ ਕੇ ਇਹਦੇ 'ਚ ਆ ਜਾਂਦੇ ਆ। ਇਹਦੇ ਵਿੱਚ ਬਾਈ ਪੱਖੇ ਲੱਗੇ ਵੇ ਆ, ਇਹਦੇ 'ਚ ਉਹ ਤੱਕ ਸਿਰੇ ਤੱਕ ਹੀਟਰ ਲੱਗੇ ਵੇ ਆ ਇਹਦੇ ਵਿੱਚ। ਉਹ ਵੀ ਮੋਟਰਾਂ ਲੱਗੀਆਂ ਨਾ ਉੱਤੇ, ਇਹਦੇ 'ਚ ਲੱਗੇ ਵੇ ਹੀਟਰ। ਤੇ ਇਹਦੇ ਵਿੱਚ ਮੁੜ ਕੇ ਜਾ ਕੇ ਨਾ ਚੌਲ ਉਹ ਹੋ ਜਾਂਦੇ ਆ, ਐਂ ਨਹੀਂ ਵੀ ਸਿੱਧੇ ਨਿਕਲੀ ਜਾਂਦੇ ਆ। ਆਜੋ ਦਿਖਾਵਾਂ। ਐਂ ਨਹੀਂ ਗੱਲ ਹੈਗੀ ਆ ਵੀ ਸਿੱਧੇ ਨਿਕਲੀ ਜਾਂਦੇ ਆ। ਆ ਵੇ, ਇਹਦੇ ਵਿੱਚ ਵੀ ਕੀ ਹੁੰਦਾ ਹੈਗਾ, ਉੱਤੇ ਢੱਕਦੇ ਆ, ਪਹਿਲਾਂ ਉੱਧਰ ਜਾਂਦੇ ਆ, ਫਿਰ ਇਹਦੇ ਵਿੱਚ ਦੀ ਵਾਪਸ ਆਉਂਦੇ ਆ, ਇਹਦੇ ਵਿੱਚ ਦੀ ਫੇਰ ਉੱਧਰ ਜਾਂਦੇ ਆ, ਇਹਦੇ ਵਿੱਚ ਦੀ ਫੇਰ ਵਾਪਸ ਆਉਂਦੇ ਆ, ਇਹਦੇ ਵਿੱਚ ਦੀ ਉੱਧਰ ਜਾਂਦੇ ਆ, ਇਹਦੇ ਵਿੱਚ ਦੀ ਵਾਪਸ ਆਉਂਦੇ ਆ, ਇਹਦੇ ਵਿੱਚ ਦੀ ਉੱਧਰ ਜਾਂਦੇ ਆ, ਫੇਰ ਜਾ ਕੇ ਉੱਧਰ ਜਾ ਕੇ ਕਿਤੇ ਨਿਕਲਦੇ ਆ। ਉੱਧਰ ਵੀ ਦਿਖਾਉਣਾ ਤੁਹਾਨੂੰ ਮੈਂ, ਇੱਕ ਮਿੰਟ, ਇਹਨੂੰ ਬੰਦ ਕਰ ਦਿਆਂ।
ਆਵੇ ਇਹਦੇ 'ਚ ਹੀਟਰ ਸੇਕ ਮਾਰਦਾ, ਆਵੇ ਹੱਥ ਨਹੀਂ ਲੱਗਦਾ ਗਾ ਇਹਨਾਂ ਨੂੰ, ਸੇਕ ਮਾਰਦਾ ਪੂਰਾ। ਆਵੇ ਮੋਟਰਾਂ ਲੱਗੀਆਂ, ਉੱਤੇ ਪੱਖੇ ਲੱਗੇ ਵੇ ਆ ਸਾਰੀਆਂ ਮੋਟਰਾਂ 'ਚ। ਆਵੇ ਮੁੜ ਕੇ ਇੱਥੇ ਨਿਕਲੀ ਜਾਂਦੇ ਆ ਬਾਈ ਇਹ। ਆਵੇ, ਆਵੇ ਆ ਕੇ ਇੱਧਰ ਗਾਹਾਂ ਇਹਦੇ ਤੇ ਵੀ ਪੱਖਾ ਲੱਗਿਆ ਹੋਇਆ ਇੱਥੇ। ਆਵੇ ਦੋ ਪੱਖੇ, ਤੀਜਾ ਪੱਖਾ, ਚੌਥਾ, ਪੰਜਵਾਂ, ਪੰਜ ਪੱਖੇ ਲੱਗੇ ਹੋਏ ਆ ਬਾਈ। ਫੇਰ ਜਾ ਕੇ ਆਵੇ, ਆਵੇ ਹੋ ਗਏ ਨਾ ਤਿਆਰ ਚੌਲ ਜਮਾਂ ਇੱਕ ਨੰਬਰ। ਆਵੇ ਹੁਣ ਤਿਆਰ ਜਮਾਂ ਇੱਕ ਨੰਬਰ ਚੌਲ ਤਿਆਰ ਹੈਗਾ। ਬਸ ਇੱਥੇ ਢੇਰੀ ਹੋਈ ਜਾਂਦੇ ਆ, ਮੁੜ ਕੇ ਇਹਦੇ ਨਾਲ ਦੇ ਗੱਟਿਆਂ 'ਚ ਪੈਕਿੰਗ ਹੋ ਜਾਂਦੀ ਆ। ਆਵੇ ਪੈਕਿੰਗ ਕਰੀ ਵੀ, ਆਵੇ ਪਏ ਨਾ ਚਿੱਟੇ ਚਿੱਟੇ ਚੌਲ। ਸਿਰਾ ਚੀਜ਼ ਆ ਯਾਰ, ਇੱਕ ਨੰਬਰ ਚੌਲ ਆ ਬਾਈ। ਇਹਦੇ ਵਿੱਚ ਪ੍ਰੋਟੀਨ ਵੀ ਪਾਉਂਦੇ ਹੈਗੇ ਆ, ਐਂ ਨਹੀਂ ਹੈਗਾ ਵੀ ਇਕੱਲੇ ਉਹ ਕਰੀ ਜਾਂਦੇ ਆ, ਪ੍ਰੋਟੀਨ ਪੈਂਦੀ ਆ ਪੂਰੇ। ਵਧੀਆ ਚੌਲ ਆ, ਇੱਕ ਨੰਬਰ ਸਿਰੇ ਦੇ ਚੌਲ ਆ। ਇਸ ਤਰ੍ਹਾਂ ਤਿਆਰ ਹੁੰਦੇ ਆ ਬਾਈ, ਇੰਨਾ ਮੱਥਾ ਵੱਜਦਾ ਇਹਨਾਂ ਤੇ। ਸਾਡੀ ਰਾਤ ਨੂੰ ਡਿਊਟੀ ਆ, ਅਸੀਂ ਰਾਤ ਨੂੰ ਹੁੰਨੇ ਹੁੰਨੇ ਆ, ਦਿਨ ਵਾਲੇ ਬੰਦੇ ਵੀ ਹੈਗੇ ਆ। ਆਵੇ ਇੱਥੋਂ ਆਏਂ ਜਾਂਦੇ ਆ ਆਟਾ ਬਣ ਕੇ।